ਨਹੀਂ ਆਂਟੀ ਮੈਂ ਹਾਲੇ ਘਰ ਜਾ ਕੇ ਸਿਰਫ ਰੋਟੀ ਖਾ ਕੇ ਨਾ ਮੇਰੇ ਭਾਂਡੇ ਮੋਹਰੇ ਪਏ ਸੀ ਮੈਨੂੰ ਕਹਿੰਦੀ ਕੁੜੀ ਕਹਿੰਦੀ ਮੰਮੀ ਭੁਚਾਲ ਆ ਗਿਆ। ਉੱਪਰ ਨੂੰ ਗੋਲੇ। ਜੀ ਮੇਰਾ ਬੁਟੀਕ ਸੀਗਾ।
ਹਾਂਜੀ।
ਮੇਰਾ ਜਿੱਦਾਂ ਏਸੀ ਨਾਲ ਅੰਦਰ ਕੱਪੜਾ ਬਹੁਤ ਸੀਗਾ ਮੈਂ ਪਾਇਆ ਸੀ ਕੱਪੜਾ ਵੀ ਮੇਰਾ ਸਾਰਾ ਹੀ ਸੜ ਗਿਆ।
ਹਾਂਜੀ।
ਮਸ਼ੀਨਾਂ ਸੀਗੀਆਂ ਮਸ਼ੀਨਾਂ ਵੀ ਮੈਲਡ ਮੁਲਡ ਹੋ ਗਈਆਂ ਵਿੱਚੇ ਪੈਸਾ ਧੇਲਾ ਸਾਰਾ ਕੁਝ ਇੱਥੇ ਹੀ ਮੇਰਾ ਹੁੰਦਾ ਆ।
ਜਿਸ ਵਕਤ ਅੱਗ ਲੱਗਦੀ ਹੈ ਤੁਸੀਂ ਮੌਕੇ ਤੇ ਸੀਗੇ?
ਉਸ ਵੇਲੇ ਘਰ ਸੀ ਮੈਨੂੰ 10 ਕੁ ਮਿੰਟ ਹੋਏ ਸੀ ਮੈਂ ਸਿਰਫ ਰੋਟੀ ਖਾਧੀ ਸੀਗੀ ਉਸ ਤੋਂ ਬਾਅਦ ਪਤਾ ਨਹੀਂ ਏਦਾਂ ਸਾਨੂੰ ਲਾਟਾਂ ਹੀ ਦਿਸੀਆਂ ਇੱਥੋਂ ਕਿ ਏਦਾਂ ਲੱਗਦਾ ਸੀ ਕਿ ਘਰ ਦੇ ਉੱਤੇ ਨੂੰ ਅੱਗ ਆ ਜਾਣੀ ਆ ਬਸ ਏਦਾਂ ਹੀ।
ਠੀਕ ਹੈ। ਤੇ ਤੁਸੀਂ ਇਹਨੂੰ ਆਪਣੀ ਜਿਹੜੀ ਦੁਕਾਨ ਸੀ ਇਹਨੂੰ ਬਚਾ ਵੀ ਨਹੀਂ ਸਕੇ?
ਫਿਰ ਹਾਂ ਨਹੀਂ ਜੀ ਕੁਛ ਨਹੀਂ ਆ ਤੁਹਾਡੇ ਸਾਹਮਣੇ ਸਾਰਾ ਕੁਛ ਹੀ ਸੜ ਗਿਆ ਕੁਛ ਨਹੀਂ ਬਚਿਆ ਅੰਦਰ
ਗੱਡੀਆਂ ਗੁੱਡੀਆਂ ਫਾਇਰ ਬ੍ਰਿਗੇਡ ਦੀਆਂ ਮੌਕੇ ਤੇ ਆਈਆਂ?
ਹਾਂਜੀ ਕੁਛ ਹਾਂਜੀ ਆਈਆਂ ਫਿਰ ਟਾਈਮ ਤਾਂ ਲੱਗਦਾ ਉਹਨਾਂ ਨੂੰ ਆ ਕੇ ਹੀ ਆਇਆ ਜਦ ਤੱਕ ਤਾਂ ਸਾਡਾ ਸਾਰਾ ਹੀ ਸਵਾਹ ਹੋ ਗਿਆ ਸੀ ਜੀ।
ਠੀਕ ਹੈ।
ਇੱਧਰ ਆਂਟੀ ਮੇਰੇ ਨਾਲ ਕੰਮ ਕਰਦੇ ਸੀ ਉਹ ਮੁੱਕ ਗਏ ਉਹ ਵੀ ਉੱਥੇ ਹੀ ਸੜ ਗਏ ਮੈਨੂੰ ਕਹਿੰਦੀ ਬਚਾ ਲਾ ਬਚਾ ਲਾ।
ਕਿੰਨੇ ਕੁ ਲੋਕ ਜਿਹੜੇ ਜਿਨ੍ਹਾਂ ਦੀ ਮੌਤ ਹੋਈ ਹੈ?
ਸੱਤ ਅੱਠ ਤਾਂ ਕਹਿੰਦੇ ਮੁੱਕ ਗਏ ਆ ਬਾਕੀ 30 40 ਉੱਥੇ ਹੈਗੇ ਆ।
ਫੱਟੜ ਹੈ।
ਬਾਕੀ ਕੁਛ ਨਹੀਂ ਪਤਾ ਜੀ ਹਲੇ ਕੋ ਸਾਡਾ ਤਾਂ ਭਾਜੀ ਮੈਨੂੰ ਲੱਗਦਾ ਇੱਥੇ 4-5 ਲੱਖ ਰੁਪਈਆ ਤਾਂ ਕਿਤੇ ਨਹੀਂ ਗਿਆ ਹੈ।
ਤੁਹਾਡਾ ਕਿੰਨਾ ਕੁ ਨੁਕਸਾਨ ਹੋਇਆ? ਕੀ ਮੰਗ ਕਰਦੇ ਹੋ ਤੁਸੀਂ?
ਕੀ ਮੰਗਾ ਜੋ ਸਾਰਾ ਸਰਕਾਰ ਨੂੰ ਵੀ ਦੀਦਾ ਆ ਕਿ ਅਸੀਂ ਇੰਨੀ ਮਿਹਨਤ ਕਰ ਕਰ ਆਪਣਾ ਕੰਮ ਕਰਦੇ ਆ।
ਹਾਂਜੀ।
ਸਾਥ ਦਊਗੀ ਤਾਂ ਹੀ ਆ ਭਾਜੀ ਬਣਨਾ ਕੁਛ ਨਹੀਂ ਸੀਗਾ ਭਾਜੀ ਮੇਰਾ ਇੰਸ਼ੋਰੈਂਸ ਵਗੈਰਾ ਕੁਛ ਨਹੀਂ ਤੁਹਾਨੂੰ ਪਤਾ ਬੁਟੀਕਾਂ ਦਾ ਹੁੰਦਾ ਆ ਅਸੀਂ ਪਾ ਲਈਆਂ ਮੈਨੂੰ ਕਾਫੀ ਟਾਈਮ ਹੋ ਗਿਆ ਸੀ ਪਹਿਲਾਂ ਮੇਰੀ ਉੱਥੇ ਸੀ ਉਹ ਵੀ ਸੜ ਗਈ ਸਾਰੀ ਇੱਧਰ ਵੀ ਸੜ ਗਈ ਸਾਰੀ।
ਇੰਸ਼ੋਰੈਂਸ ਵਗੈਰਾ ਕਰਾਇਆ ਸੀਗਾ ਤੁਸੀਂ ਕਿ ਨਹੀਂ? ਦੋ ਦੁਕਾਨਾਂ ਸੀ ਤੁਹਾਡੀਆਂ?
ਨਹੀਂ ਉੱਧਰ ਉਹ ਲੈ ਲਈ ਸੀ ਕਿਸੇ ਨੇ ਮਤਲਬ ਉੱਧਰ ਵੀ ਅੱਗ ਦੋਨਾਂ ਨੂੰ ਪਈ ਫਿਰ ਮੈਂ ਇਹ ਨਵੀਂ ਕਰਕੇ ਇੱਧਰ ਲੈ ਲਈ ਸੀ।
ਠੀਕ ਹੈ।
ਕੰਮ ਜ਼ਿਆਦਾ ਸੀ।
ਨਹੀਂ ਪਹਿਲਾਂ ਵੀ ਹਾਦਸਾ ਹੋਇਆ ਕੋਈ ਆਪਣੇ ਨਾਲ?
ਨਹੀਂ ਨਹੀਂ ਜਿੱਦਾਂ ਹੀ ਆ ਸੜੀ ਆ ਵੀ ਸਾਰੀਆਂ ਇਕੱਠੀਆਂ ਹੀ ਸੜੀਆਂ। ਹਾਦਸਾ ਇੱਥੇ ਹੁੰਦਾ ਹੀ ਰਹਿੰਦਾ ਜੀ ਆ ਸਿਲੰਡਰ ਇੱਧਰ ਚੋਰੀ ਚੋਰੀ ਕਰਨ ਜਾਂਦੇ ਆ ਇਹ ਭਰਨ ਜਾਂਦੇ ਆ ਉਹਦੇ ਕਰਕੇ ਹੀ ਹੋਇਆ ਆ। ਇਹ ਇੱਧਰ ਢਹਿ ਨੂੰ ਕਿਉਂਕਿ ਇੱਧਰ ਨੂੰ ਮੁੜਨੇ ਦਾ ਮਤਲਬ ਹੀ ਨਹੀਂਗਾ ਇਹ ਇਹਨਾਂ ਦਾ ਹੋਇਆ ਹੀ ਇਦਾਂ ਆ ਇਹ ਕੰਮ ਤਾਂ ਹੀ ਹੋਇਆ।
ਠੀਕ। ਕਿੰਨੇ ਸਮੇਂ ਤੋਂ ਇਹ ਧੰਦਾ ਕਰਦੇ ਆ?
ਇਹ ਧੰਦਾ ਤਾਂ ਮਤਲਬ ਲੱਗਦਾ ਸਾਰੀ ਉਮਰ ਹੀ ਲੰਘ ਗਈ ਕਿਸੇ ਨੇ ਦੇਖਿਆ ਹੀ ਨਹੀਂਗਾ ਇਹਨਾਂ ਨੂੰ। ਲੋਕੀ ਬਥੇਰਾ ਦੱਸਦੇ ਸਾਰਿਆਂ ਨੂੰ ਪਤਾ ਹੀ ਆ। ਬਲੈਕ ਚ ਆਹ ਕੁਛ ਹੀ ਕਰਦਾ ਸਾਨੂੰ ਤਾਂ ਅਸੀਂ ਤਾਂ ਹਰ ਵੇਲੇ ਇੱਥੇ ਮੌਤ ਦੇ ਮੂੰਹ 'ਚ ਆ। ਜੇ ਨਾ ਹੁੰਦਾ ਸਾਰਾ ਪਿੰਡ ਹੀ ਗਿਆ ਸੀਗਾ ਅੱਧਾ ਪਿੰਡ ਤੁਸੀਂ ਦੇਖੋ ਲਾਈਨ ਤੋਂ ਪਰੇ ਵੀ ਸੜ ਗਿਆ।
ਇੱਧਰ ਤੁਹਾਨੂੰ ਕੀ ਲੱਗਦਾ ਵੀ ਇੱਧਰ ਕੋਈ ਇਹਨਾਂ ਦੀ ਏਜੰਸੀ ਹੈ ਜਾਂ ਕਿਸ ਤਰ੍ਹਾਂ?
ਏਜੰਸੀ ਜੂਸੀ ਕੁਛ ਨਹੀਂ ਇਹਨਾਂ ਨੇ ਏਦਾਂ ਡੀਲਰ ਡੂਲਰ ਹੀ ਸ਼ਿਪ ਹੀ ਆ ਇਹਨਾਂ ਦੀਆਂ ਇਕੱਠੇ ਹੀ ਬਣਦੇ ਆ ਇੱਕ ਬਹਿ ਬੂ ਕੇ ਤਾਂ ਭਰੀ ਭੁਰੀ ਜਾਂਦੇ ਸਿਲੰਡਰ।
ਠੀਕ ਹੈ।
ਉੱਥੇ ਬਸ ਪਤਾ ਹੀ ਆ ਸਾਰੇ ਏਜੰਸੀਆਂ ਵਾਲਿਆਂ ਨੂੰ ਜ਼ਿਆਦਾ ਪਤਾ ਆ।
ਕੀ ਕੰਮ ਤੁਸੀਂ ਮੰਗ ਕਰਦੇ ਆ ਏਜੰਸੀ ਇੱਥੋਂ ਚੱਕ ਹੋਣੀ ਚਾਹੀਦੀ ਆ ਜਿਸ ਤਰ੍ਹਾਂ ਦੇ ਰਾਹ ਦੇ ਵਿੱਚੋਂ?
ਆਵੇ ਜੇ ਹੋਵੇ ਤਾਂ ਉਹਦੀਆਂ ਸੇਫਟੀ ਹੋਵੇ ਏਜੰਸੀ ਚੱਕ ਹੋਣੀ ਚਾਹੀਦੀ ਆ ਨਹੀਂ ਤਾਂ ਸੇਫਟੀ ਤਾਂ ਹੋਵੇ ਫੁੱਲ ਸੇਫਟੀ ਨਾ ਹੋਵੇ ਸੇਫਟੀ ਤਾਂ ਕੋਈ ਹੈ ਨਹੀਂ। ਗੱਡੀ ਭਾਜੀ ਕਦੀ ਆ ਸਾਡੇ ਦੋ ਦੋ ਗੱਡੀਆਂ ਤਾਂ ਸਾਡੀਆਂ ਦੁਕਾਨਾਂ ਮੋਹਰੇ ਖੜੀਆਂ ਕਰਦੇ ਆ ਸਿਲੰਡਰਾਂ ਨਾਲ ਭਰੀਆਂ।
ਠੀਕ ਹੈ।
ਕਦੀ ਉੱਥੋਂ ਆ ਸਾਰੇ ਅੱਡੇ 'ਚ ਗੱਡੀਆਂ ਹੀ ਹੁੰਦੀਆਂ ਆ। ਕਮ ਸੇ ਕਮ ਇਹਨਾਂ ਦੀ ਕੋਈ ਇੱਕ ਜਗ੍ਹਾ ਚਾਹੀਦੀ ਆ ਵੀ ਜਿੱਥੇ ਗੱਡੀਆਂ ਨਾਲ ਰੋਡ ਤੇ ਕੀ ਮਤਲਬ ਅਸੀਂ ਤਾਂ ਜਦੋਂ ਮਰਜ਼ੀ ਮਰ ਗਏ।